ਜ਼ਿਲ੍ਹੇ ਅਧੀਨ ਆਉਂਦੇ ਕਸਬਾ ਵਲਟੋਹਾ ਵਿਖੇ ਅੱਜ ਇੱਕ ਗੁਰੂ ਨਾਨਕ ਮੋਦੀਖਾਨਾ ਨਾਮਕ ਕਰਿਆਨਾ ਦੁਕਾਨ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਅੱਧੀ ਦਰਜਨ ਤੋਂ ਵੱਧ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਇਸ ਹਮਲੇ ਵਿੱਚ ਕੋਈ ਵੀ ਵਿਅਕਤੀ ਜ਼ਖਮੀ ਨਹੀਂ ਹੋਇਆ, ਪਰ ਇਸ ਵਾਰਦਾਤ ਤੋਂ ਬਾਅਦ ਇਲਾਕੇ ਵਿੱਚ ਕਾਫੀ ਜ਼ਿਆਦਾ ਸਹਿਮ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਵਾਪਰ ਰਹੀਆਂ ਅਜਿਹੀਆਂ ਵਾਰਦਾਤਾਂ ਤੋਂ ਪਰੇਸ਼ਾਨ ਦੁਕਾਨਦਾਰਾਂ ਨੇ ਵਲਟੋਹਾ ਮੇਨ ਚੌਂਕ ਵਿਖੇ ਧਰਨਾ ਲਗਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਮੁਜ਼ਾਹਰਾ ਕੀਤਾ ਹੈ, ਜਿਸ ਤੋਂ ਬਾਅਦ ਡੀਐਸਪੀ ਪ੍ਰੀਤਿੰਦਰ ਸਿੰਘ ਵੱਲੋਂ ਦਿੱਤੇ ਗਏ ਵਿਸ਼ਵਾਸ ਉਪਰੰਤ ਧਰਨਾ ਖਤਮ ਕਰ ਦਿੱਤਾ ਗਿਆ। ਜਾਣਕਾਰੀ ਦੇਣ ਅਨੁਸਾਰ ਕਸਬਾ ਵਲਟੋਹਾ ਵਿਖੇ ਗੁਰੂ ਨਾਨਕ ਮੋਦੀਖਾਨਾ ਕਰਿਆਨਾ ਸਟੋਰ ਦੇ ਮਾਲਕ ਅਮਨਦੀਪ ਸਿੰਘ ਨੇ ਦੱਸਿਆ ਕਿ ਅੱਜ ਸ਼ਾਮ ਜਦੋਂ ਉਹ ਆਪਣੀ ਦੁਕਾਨ ਉੱਤੇ ਮੌਜੂਦ ਸੀ ਤਾਂ ਕੁਝ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਹਮਲੇ ਦੌਰਾਨ ਕਰੀਬ 8 ਗੋਲੀਆਂ ਉਸ ਦੀ ਦੁਕਾਨ ਦੇ ਬਾਹਰ ਕੰਧ ਉੱਤੇ ਜਾ ਵੱਜੀਆਂ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਅਮਨਦੀਪ ਨੇ ਦੱਸਿਆ ਕਿ ਇਸ ਹਮਲੇ ਪਿੱਛੇ ਕੀ ਵਜ੍ਹਾ ਹੈ, ਉਸ ਨੂੰ ਕੋਈ ਜਾਣਕਾਰੀ ਨਹੀਂ ਹੈ ਅਤੇ ਨਾ ਹੀ ਉਸ ਪਾਸੋਂ ਕਿਸੇ ਨੇ ਕੋਈ ਫਿਰੌਤੀ ਮੰਗੀ ਹੈ। ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ 500 ਮੀਟਰ ਦੂਰ ਥਾਣੇ ਦੇ ਪੁਲਿਸ ਮੁਲਾਜ਼ਮ ਮੌਕੇ ਉੱਤੇ ਪਹੁੰਚੇ ਅਤੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਇਸ ਵਾਰਦਾਤ ਤੋਂ ਪਰੇਸ਼ਾਨ ਅੱਡਾ ਵਲਟੋਹਾ ਦੇ ਦੁਕਾਨਦਾਰਾਂ ਵੱਲੋਂ ਚੌਂਕ ਵਿਖੇ ਧਰਨਾ ਦਿੱਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਲੱਗੇ ਹੋਏ ਧਰਨੇ ਵਿੱਚ ਡੀਐਸਪੀ ਭਿੱਖੀਵਿੰਡ ਪ੍ਰੀਤਿੰਦਰ ਸਿੰਘ ਨੇ ਪਹੁੰਚ ਕੇ ਸਮੂਹ ਦੁਕਾਨਦਾਰਾਂ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਧਰਨਾ ਖਤਮ ਕਰ ਦਿੱਤਾ ਗਿਆ। ਇਸ ਮੌਕੇ ਡੀਐਸਪੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਗੋਲੀਆਂ ਦਾ ਜਵਾਬ ਪੁਲਿਸ ਵੱਲੋਂ ਵੀ ਗੋਲੀਆਂ ਨਾਲ ਹੀ ਦਿੱਤਾ ਜਾਵੇਗਾ। ਤੁਸੀਂ ਵੀ ਵੇਖੋ ਇਹ ਵੀਡੀਓ।
ਅਮਨਦੀਪ।
ਕੀ ਘਟਨਾ ਵਾਪਰੀ ਹੋਈ ਹੈ?
ਘਟਨਾ ਬਸ ਬਾਹਰ ਬੂਹੇ ਅੱਗੇ ਗੋਲੀਆਂ ਚਲਾ ਗਏ ਆ, ਪਤਾ ਨਹੀਂ ਕੌਣ ਸੀ ਕੌਣ ਨਹੀਂ ਗੇ।
ਤੇ ਕੋਈ ਡਿਮਾਂਡ ਵੀ ਕੀਤੀ ਗਈ?
ਨਹੀਂ, ਸਾਡੇ ਨਾਲ ਉਹਨਾਂ ਦੀ ਪਹਿਲਾਂ ਕੋਈ ਗੱਲ ਨਹੀਂ ਹੋਈ।
ਤੇ ਧਰਨਾ ਲਾਇਆ ਗਿਆ ਹੈਗਾ ਸਮੂਹ ਦੁਕਾਨਦਾਰਾਂ ਵੱਲੋਂ।
ਧਰਨਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲਾਇਆ ਗਿਆ ਸੀਗਾ ਕਿ ਇਲਾਕੇ ਦੇ ਵਿੱਚ ਪਹਿਲਾਂ ਵੀ 3, 4, 5 ਘਟਨਾਵਾਂ ਹੋਈਆਂ ਨੇ, ਵਾਰਦਾਤਾਂ ਹੋਈਆਂ, ਇਸ ਤਰ੍ਹਾਂ ਹੀ ਗੋਲੀ ਚਲਾ ਜਾਂਦੇ ਆ, ਕਿਸੇ ਨੂੰ ਧਮਕੀ ਆ ਜਾਂਦੀ ਆ, ਕੁਛ ਆ, ਪੁਲਿਸ ਦੀ ਕੋਈ ਉਹਦੇ ਪਿੱਛੇ ਕਾਰਵਾਈ ਨਹੀਂ ਹੁੰਦੀ।
ਇੱਕ ਤਾਂ ਪਹਿਲਾਂ ਵੀ ਤੱਕ ਧਮਕੀ ਆਈ ਹੁੰਦੀ?
ਨਹੀਂ, ਸਾਡੇ ਨਾਲ ਕਿਸੇ ਦੀ ਕੋਈ ਗੱਲ ਨਹੀਂ।
ਤੇ ਫਿਰ ਕੋਈ ਹੋਰ ਰੰਜਿਸ਼ ਕਿ ਜਾਂ
ਨਹੀਂ, ਰੰਜਿਸ਼ ਸਾਡੀ ਕਿਸੇ ਨਾਲ ਕੋਈ ਨਹੀਂ ਗੀ।
ਨਹੀਂ, ਫਿਰੌਤੀ ਦੀ ਵਜ੍ਹਾ ਲੱਗਦੀ ਹੈ ਕਿ ਜਾਂ ਹੋਰ ਕੋਈ?
ਪਤਾ ਹੀ ਨਹੀਂ ਆਪਾਂ ਨੂੰ, ਜਦੋਂ ਆਪਾਂ ਤੁਹਾਨੂੰ ਕਹਿਣ ਡਏ ਕਿ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਆਪਣੀ ਕਿਸੇ ਨਾਲ ਗੱਲ ਹੀ ਕੋਈ ਨਹੀਂ ਗੀ, ਆਪਾਂ ਕਿਸ ਤਰ੍ਹਾਂ ਕਵਾਂਗੇ ਜੀ ਇਹ ਫਿਰੌਤੀ ਦੀ ਕੋਲ? ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ।
ਕਿੰਨੇ ਫਾਇਰ ਹੋਏ?
ਇੱਥੇ 8-9 ਫਾਇਰ ਹੋਏ ਲਗਭਗ।
ਤੇ ਹੋਰ ਦੁਕਾਨਦਾਰਾਂ ਨੂੰ ਮਿਲੀ ਕੋਈ ਧਮਕੀਆਂ ਫਿਰੌਤੀ ਦੀ?
ਅੱਜ ਤੇ 3-4 ਇਨਸੀਡੈਂਟ ਹੋ ਗਏ ਆ ਵਲਟੋਹੇ ਦੇ ਵਿੱਚ ਵਿੱਚ ਹੀ।
ਤੇ ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਹੁਣ ਇਹਨਾਂ ਨੂੰ ਫੜੇ ਬੰਦਿਆਂ ਨੂੰ, ਕੌਣ ਨੇ? ਸਰਕਾਰ ਕੁਛ ਤਾਂ ਸਟੈਪ ਅਪ ਕਰੇ ਨਾ। ਜੇ ਸਿਵਿਲੀਅਨ ਇੰਨੇ ਹੀ ਪਰੇਸ਼ਾਨ ਹੁੰਦੇ ਰਹਿਣਗੇ ਤਾਂ ਇੱਥੇ ਰਹਿ ਕੌਣ ਜਾਊਗਾ? ਪੰਜਾਬ ਅੱਧਾ ਤਾਂ ਅੱਗੇ ਖਾਲੀ ਹੋ ਗਿਆ ਜੀ।
ਕੋਈ ਸੀਸੀਟੀਵੀ ਵਿੱਚ ਆਇਆ ਕਿ ਬੰਦੇ ਇਹ?
ਨਹੀਂ, ਅਜੇ ਤੱਕ ਕੁਛ ਨਹੀਂ ਪਤਾ ਲੱਗਾ।
ਦੇਖੋ, ਅਮਨਦੀਪ ਨੇ ਜਿਹੜੇ ਇੱਥੇ ਮੋਦੀ ਖਾਨਾ ਦੀ ਦੁਕਾਨ ਜਿਹੜੀ ਚਲਾਉਂਦੇ ਨੇ, ਇਹਨਾਂ ਦੀ ਦੁਕਾਨ ਦੇ ਬਾਹਰ ਜਿਹੜੀ ਆ ਦੋ ਨੌਜਵਾਨਾਂ ਨੇ ਆ ਕੇ ਫਾਇਰਿੰਗ ਕੀਤੀ ਹੈ। ਉਸ ਤੋਂ ਬਾਅਦ ਜਿਹੜਾ ਅਸੀਂ ਉਹਦੇ ਸਟੇਟਮੈਂਟ ਦੇ ਉੱਤੇ ਕੇਸ ਰਜਿਸਟਰ ਕਰ ਲਿਆ ਰੈਲੇਵੈਂਟ ਸੈਕਸ਼ਨ ਦੇ ਵਿੱਚ ਤੇ ਇਹਨੂੰ ਅਸੀਂ ਫਰਦਰ ਪ੍ਰੋਸੀਡ ਕਰਦੇ ਹੋਏ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਬਣਾ ਕੇ ਭੇਜੀਆਂ ਨੇ, ਇਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਤੇ ਆਪਣੇ ਸੋਰਸਿਸ ਦੇ ਰਿਪੋਰਟ ਮੁਤਾਬਕ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ।
ਇਹ ਕਿੰਨੀ ਫਰੌਤੀ ਮੰਗੀ ਗਈ, ਕਿੰਨੇ ਲੋਕਾਂ ਕੋਲੋਂ ਮੰਗੀ ਗਈ ਹੈ?
ਇਹਦੇ ਕੋਈ ਫਿਰੌਤੀ ਨਹੀਂ ਮੰਗੀ। ਇਹਨੂੰ ਦਰਅਸਲ ਕਾਲ ਆਈ ਸੀ, ਇਹਨੂੰ ਤੇ ਪਤਾ ਨਹੀਂ ਸੀ ਵੀ ਮੈਂ ਫਲਾਣਾ ਬੋਲ ਰਿਹਾ ਬਾਹਰ ਵਾਲੇ ਨੰਬਰ ਤੋਂ। ਇਹ ਅਣਜਾਣ ਸਮਝ ਕੇ ਇਹਨੇ ਫੋਨ ਕੱਟ ਦਿੱਤਾ। ਪੈਸਾ ਕੋਈ ਨਹੀਂ ਮੰਗਿਆ, ਜਸਟ ਇੱਕ ਫੋਨ ਆਇਆ ਸੀ 2 ਦਿਨ ਪਹਿਲਾਂ ਦੇ, ਇਸ ਕਰਕੇ ਇਹਨੇ ਕਿਸੇ ਨੂੰ ਇਨਫੋਰਮੇਸ਼ਨ ਵੀ ਨਹੀਂ ਦਿੱਤੀ ਇਸ ਰਿਗਾਰਡਿੰਗ।
ਪਰ ਇਹਨਾਂ ਦਾ ਕਹਿਣਾ ਕਿ ਉਹਨਾਂ ਪਹਿਲਾਂ ਦੁਕਾਨ ਹੀ ਬੰਦ ਰੱਖ ਛੱਡੀ ਹੈ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਨਹੀਂ, ਪਰਸੋਂ ਤੇ ਅਜੇ ਫੋਨ ਆਇਆ।
ਉਸ ਤੋਂ ਪਹਿਲਾਂ ਕੋਈ ਘਟਨਾ ਘਟੀ ਹੈ?
ਨਹੀਂ, ਇਹਦੇ ਨਾਲ ਕੋਈ ਘਟਨਾ ਨਹੀਂ।
ਤੇ ਕੋਈ ਸੀਸੀਟੀਵੀ ਫੁਟੇਜ ਆਈ ਸਰ?
ਉਹ ਫਰਦਰ ਚੱਲ ਰਹੇ ਜੀ, ਪ੍ਰੋਸੀਡ ਕਰ ਰਹੇ, ਸਾਡੀਆਂ ਟੀਮਾਂ ਬਣ ਕੇ ਗਈਆਂ ਹੋਈਆਂ ਨੇ। ਉਹ ਜਿੱਦਾਂ ਹੀ ਆਉਂਦੀ ਫਿਰ ਤੁਹਾਨੂੰ ਸ਼ੇਅਰ ਕਰਦੇ।